ਲੈਬਨਾਨ ਦੇ ਵਿੱਚ ਮੰਗਲਵਾਰ ਨੂੰ ਹੋਏ ਸੀਰੀਅਲ ਪੇਜਰ ਧਮਾਕੇ ਤੋਂ ਬਾਅਦ ਬੁੱਧਵਾਰ ਨੂੰ ਲੈਬਨਾਨ ਦੇ ਬੇਕਾ ਇਲਾਕੇ ਦੇ ਵਿੱਚ ਇੱਕ ਹੋਰ ਧਮਾਕਾ ਹੋਇਆ ਹੈ। ਇਹ ਧਮਾਕਾ ਵਾਕੀ ਟਾਕੀ ਜੰਤਰ 'ਚ ਹੋਇਆ ਹੈ, ਜਿਸ ਕਾਰਨ ਚੌਦਾਂ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਸੈਂਕੜੇ ਲੋਕ ਜ਼ਖਮੀ ਹੋ ਗਏ ਨੇ। ਸੁਰੱਖਿਆ ਸੂਤਰਾਂ ਮੁਤਾਬਕ ਇਸ ਧਮਾਕੇ 'ਚ ਮਰਨ ਵਾਲਿਆਂ ਅਤੇ ਜ਼ਖਮੀਆਂ ਦੀ ਗਿਣਤੀ ਵੱਧ ਸਕਦੀ ਹੈ। ਇਸ ਦੇ ਨਾਲ ਹੀ ਵਾਕੀ ਟਾਕੀ ਅਤੇ ਪੇਜਰ 'ਚ ਹੋਏ ਧਮਾਕੇ ਦੇ ਵਿੱਚ ਬੱਤੀ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਅਤੇ ਬੱਤੀ ਸੌ ਪੰਜਾਹ ਤੋਂ ਜ਼ਿਆਦਾ ਜ਼ਖਮੀ ਹੋ ਗਏ ਨੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਮੰਗਲਵਾਰ ਨੂੰ ਲੈਬਨਾਨ ਦੇ ਵਿੱਚ ਪੇਜਰ ਧਮਾਕੇ 'ਚ ਅੱਠ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਤਿੰਨ ਹਜ਼ਾਰ ਲੋਕ ਜ਼ਖਮੀ ਹੋਏ ਸਨ। ਇਸ ਧਮਾਕੇ ਦੇ ਵਿੱਚ ਹਿਜ਼ਬੁੱਲਾ ਦੇ ਲੜਾਕੇ ਵੀ ਮਾਰੇ ਗਏ ਨੇ। ਹਿਜ਼ਬੁੱਲਾ ਨੇ ਇਸ ਧਮਾਕੇ ਲਈ ਇਜ਼ਰਾਈਲ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹਾਲਾਂਕਿ ਇਜ਼ਰਾਈਲੀ ਫੌਜਾਂ ਨੇ ਇਸ ਧਮਾਕੇ ਬਾਰੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਸੁਰੱਖਿਆ ਸੂਤਰਾਂ ਅਤੇ ਇੱਕ ਗਵਾਹ ਨੇ ਕਿਹਾ ਹੈ ਕਿ ਹਿਜ਼ਬੁੱਲਾ ਦੁਆਰਾ ਵਰਤੀ ਗਈ ਇੱਕ ਵਾਕੀ ਟਾਕੀ ਬੁੱਧਵਾਰ ਨੂੰ ਲੈਬਨਾਨ ਦੇ ਦੱਖਣ ਅਤੇ ਬੇਰੂਤ ਦੇ ਦੱਖਣ ਉਪਨਗਰਾਂ ਦੇ ਵਿੱਚ ਵਿਸਫੋਟ ਹੋਈ ਹੈ। ਬੁੱਧਵਾਰ ਨੂੰ ਪੇਜਰ ਰਾਹੀਂ ਕੀਤੇ ਗਏ ਇਸ ਤਰੀਕੇ ਦੇ ਧਮਾਕਿਆਂ ਤੋਂ ਇੱਕ ਦਿਨ ਬਾਅਦ ਲੈਬਨਾਨ ਅਤੇ ਇਜ਼ਰਾਈਲ ਵਿਚਾਲੇ ਤਣਾਅ ਵੱਧ ਗਿਆ ਹੈ। ਇਹ ਧਮਾਕਾ ਉਸ ਸਮੇਂ ਹੋਇਆ ਹੈ ਜਦੋਂ ਹਿਜ਼ਬੁੱਲਾ ਪਿਛਲੇ ਦਿਨ ਮਾਰੇ ਗਏ ਲੋਕਾਂ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰ ਰਿਹਾ ਸੀ। ਮੀਡੀਆ ਰਿਪੋਰਟਾਂ ਮੁਤਾਬਕ ਹਿਜ਼ਬੁੱਲਾ ਨੇ ਅੱਜ ਕਿਹਾ ਹੈ ਕਿ ਉਸਨੇ ਰਾਕੇਟ ਨਾਲ ਇਜ਼ਰਾਈਲੀ ਤੋਪਖਾਨਿਆਂ ਤੇ ਟਿਕਾਣਿਆਂ ਤੇ ਹਮਲਾ ਕੀਤਾ ਹੈ। ਹਿਜ਼ਬੁੱਲਾ ਦੀ ਇਹ ਕਾਰਵਾਈ ਲੈਬਨਾਨ ਦੇ ਵਿੱਚ ਲੜੀਵਾਰ ਪੇਜਰ ਧਮਾਕਿਆਂ ਤੋਂ ਬਾਅਦ ਕੀਤੀ ਗਈ ਹੈ। ਹੁਣ ਮੱਧ ਪੂਰਬ ਦੇ ਵਿੱਚ ਭਿਆਨਕ ਯੁੱਧ ਹੋਣ ਦੀ ਸੰਭਾਵਨਾ ਵੱਧ ਰਹੀ ਹੈ।